ਉਹ ਆ ਗਿਆ, ਆ ਗਿਆ, ਆ ਗਿਆ, ਚੁੱਕ ਦੇ, ਉਹ ਪਰਾਂ ਚੁੱਕ ਦੇ।
ਡਰੋਨ ਦੇ ਰਾਹੀਂ ਵੀ ਉਹਨਾਂ ਦਾ ਇਸਤੇਮਾਲ ਕੀਤਾ ਗਿਆ, ਗੋਲੇ ਸਿੱਟੇ ਜਾ ਰਹੇ ਨੇ। ਪ੍ਰਬੰਧ ਬੜੇ ਤਕੜੇ ਨੇ। ਕਿਸ ਤਰ੍ਹਾਂ ਦੇਖਦੇ ਹੋ ਕਿ ਕਿਸਾਨ ਕਹਿ ਰਹੇ ਨੇ ਅੱਗੇ ਵਧਾਂਗੇ, ਪਰ ਸਰਕਾਰ ਹੈ ਜਿਹੜੀ ਉਹ ਆਪਣਾ ਜਿਹੜਾ ਸਾਰਾ ਤਾਕਤ ਆ ਜਿਹੜੀ ਇੱਥੇ ਝੋਕੀ ਖੜੀ ਆ?
ਰਸਤਾ ਸਾਫ਼ ਕਰਕੇ ਹੀ ਨਿਕਲਾਂਗੇ, ਕੋਈ ਚੱਕਰ ਨਹੀਂ ਹੈਗਾ ਬਾਈ ਜੀ।
ਪਾਈਪਾਂ ਜਿਹੜੀਆਂ ਲੱਗੀਆਂ ਵੀਆਂ ਨੇ, ਦਿਖਾਈ ਦੇ ਰਹੀਆਂ ਨੇ, ਜਿਸ ਤਰ੍ਹਾਂ ਹਾਈਡਰਾ ਲੱਗਿਆ ਹੁੰਦਾ, ਲੋਡਿੰਗ ਦਾ ਕੰਮ ਤੇ ਤੁਸੀਂ ਵਰਤਦੇ ਹੁੰਦੇ ਹੋ, ਪਰ ਹੁਣ ਉਹਦੀ ਜ਼ਰੂਰਤ ਸੀਗੀ, ਉਹ ਖੋਲਿਆ ਵਾ ਅੱਗੇ।
ਬਸ ਕੋਈ ਚੱਕਰ ਨਹੀਂ, ਉਹਦਾ ਕੰਮ ਇਹਦੇ ਤੋਂ ਹੀ ਲੈ ਲਾਂਗੇ ਆਪਾਂ। ਆਪਣਾ ਪੱਕਾ ਕੰਮ ਕਰਕੇ ਦੇ ਦਿਓ, ਕਿਆ ਲੋੜ ਪਈ ਆ ਆਪਾਂ ਨੂੰ। ਉਹ ਇੱਥੇ ਵੀ ਇਹ ਵੀ ਆਪਣੇ ਭਰਾ ਆ, ਇਹਨਾਂ ਨਾਲ ਵੀ ਆਪਾਂ ਧੱਕਾ ਮੁੱਕੀ ਹੋਵਾਂਗੇ ਤੇ ਦਿੱਲੀ ਜਾ ਕੇ ਬੈਠਾਂਗੇ। ਅਸੀਂ ਰਾਤ ਦੇ ਉਰੇ ਹੀ ਆ, ਘਰ ਤਾਂ ਗਏ ਨਹੀਂ ਪਿੱਛੇ।
ਰਾਤ ਦਾ ਟਰੈਕਟਰ ਉਰੀ ਖੜਾ?
ਹਾਂਜੀ, ਹਾਂਜੀ, ਹਾਂਜੀ। ਘਰ ਨਹੀਂ ਗਏ ਆਪਾਂ, ਕਿਉਂਕਿ ਘਰ ਤੋਂ ਇੱਕ ਵਾਰ ਚੱਲਦੇ ਤਾਂ ਫਿਰ ਹੁਣ ਇਕੱਠੇ ਹੀ ਵਾਪਸ ਆਵਾਂਗੇ ਜਿੱਤ ਕੇ।
ਅਸੀਂ ਇਸ ਸਮੇਂ shambu boder ਤੇ ਮੌਜੂਦ ਹਾਂ, ਜਿੱਥੇ ਹਰਿਆਣਾ ਸਰਕਾਰ ਵੱਲੋਂ ਘੱਗਰ ਨਦੀ ਦੇ ਪੁਲ ਦੇ ਉੱਤੇ ਵੱਡੀ barricading ਕਰਕੇ, ਵੱਡੇ ਕੰਕਰੀਟ ਦੇ ਪੱਥਰ ਲਗਾ ਕੇ ਕਿਸਾਨਾਂ ਨੂੰ ਰੋਕਣ ਦੇ ਪ੍ਰਬੰਧ ਨੇ ਜਿਹੜੇ ਕੀਤੇ ਗਏ ਨੇ। ਜਿੱਥੇ ਕਿਸਾਨਾਂ ਨੂੰ ਰੋਕਣ ਦੇ ਪ੍ਰਬੰਧ ਪੁਲ ਦੇ ਉੱਤੇ ਰੋਕਾਂ ਲਗਾ ਕੇ ਕੀਤੇ ਗਏ ਨੇ, ਉੱਥੇ ਕਿਸਾਨਾਂ ਨੂੰ ਰੋਕਣ ਦੇ ਲਈ ਜਿਹੜੇ ਸੈਂਟਰ ਦੇ ਮੰਤਰੀ ਨੇ ਉਹ ਆ ਕੇ ਕਿਸਾਨਾਂ ਨਾਲ ਮੀਟਿੰਗਾਂ ਵੀ ਕਰ ਰਹੇ ਨੇ। 8 ਤਰੀਕ ਦੀ ਮੀਟਿੰਗ ਹੁੰਦੀ ਆ, 8 ਫਰਵਰੀ ਦੀ, ਉਹ ਵੀ ਬੇਸਿੱਟਾ ਰਹਿੰਦੀ ਆ ਤੇ ਕੱਲ ਵੀ ਵੱਡੀ ਲੰਬੀ ਮੀਟਿੰਗ ਚੱਲਦੀ ਆ, ਤਕਰੀਬਨ 5 ਘੰਟੇ, ਉਹ ਵੀ ਬੇਸਿੱਟਾ ਰਹਿੰਦੀ ਆ। ਉਸ ਵਿੱਚ ਕਿਹਾ ਜਾਂਦਾ ਏ ਕਿ ਕੁਝ ਮੰਗਾਂ ਤੇ ਸਹਿਮਤੀ ਬਣ ਗਈ ਸੀ, ਪਰ ਐਮਐਸਪੀ ਦਾ ਗਰੰਟੀ ਕਾਨੂੰਨ, ਸਵਾਮੀਨਾਥਨ ਦੀ ਰਿਪੋਰਟ ਅਤੇ ਸੰਪੂਰਨ ਤੌਰ ਤੇ ਕਰਜ਼ਾ ਮਾਫੀ ਤੇ ਸਹਿਮਤੀ ਨਹੀਂ ਬਣ ਪਾਈ। ਸੋ ਕਿਸਾਨ ਇੱਥੇ ਕੁਝ ਸਮੇਂ ਦੇ ਵਿੱਚ ਪਹੁੰਚਣ ਵਾਲੇ ਨੇ। ਇਹ ਰੋਡ ਆ ਜਿਹੜਾ ਨੈਸ਼ਨਲ ਹਾਈਵੇ ਆ, ਜਿਹੜਾ ਰਾਸ਼ਟਰੀ ਮਾਰਗ ਆ, ਉਹਦੇ ਉੱਤੇ ਤੁਹਾਨੂੰ ਸੁਨਸਾਨ ਪੱਸਰੀ ਦਿਖਾਈ ਦਿੰਦੀ ਹੋਊਗੀ, ਕਿਉਂਕਿ ਇਹ ਰੋਡ ਹੈ ਬਿਲਕੁਲ ਹਰਿਆਣਾ ਸਰਕਾਰ ਵੱਲੋਂ ਬੰਦ ਕਰ ਦਿੱਤਾ ਗਿਆ ਹੈ। ਸੋ ਕਿਸਾਨ ਇੱਥੇ ਪਹੁੰਚਣੇ ਨੇ, ਪਰ ਉਸ ਤੋਂ ਪਹਿਲਾਂ ਕੁਝ ਕਿਸਾਨ ਇੱਥੇ ਪਹੁੰਚੇ ਨੇ। ਕੱਲ ਵੀ ਇਹ ਟਰੈਕਟਰ ਇੱਥੇ ਦਿਖਾਈ ਦਿੱਤਾ, ਅੱਜ ਵੀ ਵੀਰ ਹੋਣੀ ਇਹ ਟਰੈਕਟਰ ਲੈ ਕੇ ਇੱਥੇ ਪਹੁੰਚੇ ਨੇ। ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿਸ ਤਰ੍ਹਾਂ ਦੇਖਦੇ ਨੇ ਸਿਸਟਮ ਨੂੰ। ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਜੀ?
ਸੁਖਚੈਨ ਸਿੰਘ ਹੈ ਜੀ।
ਸੁਖਚੈਨ ਸਿੰਘ ਜੀ, ਕਿਸ ਤਰ੍ਹਾਂ ਦੇਖਦੇ ਹੋ ਸਿਸਟਮ ਨੂੰ? ਜਿਹੜੇ ਰਾਸ਼ਟਰੀ ਮਾਰਗ ਦੇ ਉੱਤੇ ਚਹਿਲ ਪਹਿਲ ਹੁੰਦੀ ਸੀਗੀ, ਅੱਜ ਸੁਨਸਾਨ ਪੱਸਰੀ ਪਈ ਆ, ਪਰ ਕੁਝ ਟਾਈਮ ਦੇ ਬਾਅਦ ਤਾਂ ਇੱਥੇ ਕਿਸਾਨ ਪਹੁੰਚਣੇ ਨੇ, ਪਰ ਫਿਲਹਾਲ 10 ਤਰੀਕ ਤੋਂ ਇਹ ਇਸੇ ਤਰ੍ਹਾਂ ਬੰਦ ਕੀਤਾ ਗਿਆ ਜੀ।
ਇਹ ਜੀ 10 ਤਰੀਕ ਤੋਂ ਕਿਸਾਨ ਪ੍ਰਸ਼ਾਸਨ ਨੇ ਬੰਦ ਕੀਤਾ, ਕਿਸਾਨਾਂ ਵੱਲੋਂ ਤਾਂ ਕੋਈ ਬੰਦ ਦਾ ਉਹ ਨਹੀਂ ਸੀਗਾ ਇਹਨਾਂ ਨੂੰ। ਹੁਣ 10 ਵਜੇ ਦਾ ਟਾਈਮ ਆ, 10 ਵਜੇ ਨੂੰ ਕਿਸਾਨ ਆ ਜਾਣੇ ਆ ਉਰੇ, ਚਹਿਲ ਪਹਿਲ ਪਹਿਲਾਂ ਵਾਂਗੂ ਹੋ ਜਾਣੀ ਆ, ਜ਼ਿਆਦਾ ਹੀ ਹੋਊਗੀ, ਪਰ ਰਾਹਗੀਰ ਆ ਜਿਹੜੇ ਉਹ ਥੋੜੇ ਜਿਹੇ ਤੰਗ ਹੋਣਗੇ, ਹੋਰ ਤਾਂ ਕਿਸੇ ਨੂੰ ਕੋਈ ਦਿੱਕਤ ਨਹੀਂ।
ਸੁਖਚੈਨ ਸਿੰਘ ਜੀ, ਕੱਲ ਵੀ ਤੁਹਾਡਾ ਟਰੈਕਟਰ ਇੱਥੇ ਦਿਖਾਈ ਦਿੱਤਾ ਇਹ, ਹਾਲਾਂਕਿ ਪ੍ਰਸ਼ਾਸਨ ਵੱਲੋਂ ਖਦੇੜਨ ਦੇ ਲਈ ਇੱਥੇ ਅੱਥਰੂ ਗੈਸ ਦੇ ਗੋਲੇ ਵੀ ਸਿੱਟੇ ਗਏ ਨੇ, ਡਰੋਨ ਦੇ ਰਾਹੀਂ ਵੀ ਉਹਨਾਂ ਦਾ ਇਸਤੇਮਾਲ ਕੀਤਾ ਗਿਆ, ਗੋਲੇ ਸਿੱਟੇ ਜਾ ਰਹੇ ਨੇ। ਪ੍ਰਬੰਧ ਬੜੇ ਤਕੜੇ ਨੇ, ਕਿਸ ਤਰ੍ਹਾਂ ਦੇਖਦੇ ਹੋ ਕਿ ਕਿਸਾਨ ਕਹਿ ਰਹੇ ਨੇ ਅੱਗੇ ਵਧਾਂਗੇ, ਪਰ ਸਰਕਾਰ ਹੈ ਜਿਹੜੀ ਉਹ ਆਪਣਾ ਜਿਹੜਾ ਸਾਰਾ ਤਾਕਤ ਆ ਜਿਹੜੀ ਇੱਥੇ ਝੋਕੀ ਖੜੀ ਹੈ?
ਉਹ ਕੱਲ੍ਹ ਇਹਨਾਂ ਨੇ ਡਰਾਉਣ ਦੀ ਕੋਸ਼ਿਸ਼ ਕੀਤੀ ਆ, ਪਰ ਕਿਸਾਨ ਡਰਨ ਵਾਲੇ ਨਹੀਂ ਹੈਗੇ। ਉਹ ਮਹਾਰਾਜ ਦੀ, ਅਕਾਲ ਪੁਰਖ ਦੀ ਓਟ 'ਚ ਅੱਗੇ ਜਾਵਾਂਗੇ, ਬੈਰੀਕੇਡ ਤੋੜ ਕੇ ਦਿੱਲੀ ਕੂਚ ਕਰਾਂਗੇ ਬਈ।
ਬਹੁਤ ਸਾਰੇ ਕਿਸਾਨ ਕਹਿ ਰਹੇ ਨੇ ਕਿ ਅਸੀਂ ਹਾਈਡਰੇ ਲੈ ਕੇ ਆ ਰਹੇ ਹਾਂ, ਹੋਰ ਜੋ ਵੀ ਤੰਤਰ ਸੰਤਰਾ ਲੈ ਕੇ ਆ ਰਹੇ ਹਾਂ। ਤੁਹਾਡੇ ਟਰੈਕਟਰ ਤੇ ਪਾਈਪਾਂ ਜਿਹੜੀਆਂ ਲੱਗੀਆਂ ਵੀਆਂ ਨੇ ਦਿਖਾਈ ਦੇ ਰਹੀਆਂ ਨੇ, ਜਿਸ ਤਰ੍ਹਾਂ ਹਾਈਡਰਾ ਲੱਗਿਆ ਹੁੰਦਾ, ਲੋਡਿੰਗ ਦਾ ਕੰਮ ਤੇ ਤੁਸੀਂ ਵਰਤਦੇ ਹੁੰਦੇ ਹੋ, ਪਰ ਹੁਣ ਉਹਦੀ ਜ਼ਰੂਰਤ ਸੀਗੀ, ਉਹ ਖੋਲਿਆ ਵਾ ਅੱਗੇ?
ਉਹ ਤਾਂ ਪਹਿਲਾਂ ਹੀ ਖੋਲ੍ਹਿਆ ਹੋਇਆ ਸੀਗਾ ਜੀ।
ਪਹਿਲਾਂ ਹੀ ਖੋਲਿਆ ਵਾ ਸੀ
ਹਾਂਜੀ ਹਾਂਜੀ, ਉਹ ਤਾਂ ਤਾਰਤਾ ਸੀਗਾ ਕਿਉਂਕਿ ਦਿੱਕਤ ਦਿੰਦਾ ਵਾਹੀ ਕਰਨ 'ਚ।
ਜੀ, ਠੀਕ ਹੈ।
ਬਸ ਕੋਈ ਚੱਕਰ ਨਹੀਂ, ਉਹਦਾ ਕੰਮ ਇਹਦੇ ਤੋਂ ਹੀ ਲੈ ਲਾਂਗੇ ਆਪਾਂ, ਇਹਦੇ ਨਾਲ ਹੀ
ਇਹ ਕੰਮ ਦਊਗਾ ਜਿੱਦਾਂ ਅੱਗੇ ਲੱਗੇ ਨੇ ਸਰੀਏ ਲਗਾਏ ਨੇ ਨੋਕੀਲੇ, ਉਹ ਤੋੜਨ ਲਈ ਉਹ ਅੱਗੇ ਜੇ ਹੈਡਰਾ ਵਗੈਰਾ ਲੱਗਿਆ ਹੁੰਦਾ ਉਹ ਤੁਹਾਨੂੰ ਵੱਧ ਕੰਮ ਨਾ ਦਿੰਦਾ?
ਹਾਂ, ਉਹ ਵੱਧ ਦਿੰਦਾ, ਪਰ ਚਲੋ ਹੁਣ ਮਿੱਟੀ ਮੁੱਟੀ ਪਾ ਕੇ ਜਿੱਦਾਂ ਵੀ ਕਰਨਗੇ, ਟਰਾਲੀਆਂ ਮਿੱਟੀ ਦੀ, ਹੈਡਰੇ ਮਸ਼ੀਨਾਂ ਆ ਰਹੀਆਂ ਨੇ, ਰਸਤਾ ਸਾਫ਼ ਕਰਕੇ ਹੀ ਨਿਕਲਾਂਗੇ, ਕੋਈ ਚੱਕਰ ਨਹੀਂ ਹੈਗਾ ਬਾਈ ਜੀ।
ਕੀ ਇੰਨੀ ਜ਼ਰੂਰਤ ਪੈ ਗਈ? ਸਰਕਾਰ ਕਹਿ ਰਹੀ ਆ ਅਸੀਂ ਗੱਲਬਾਤ ਕਰ ਰਹੇ ਹਾਂ, ਮੀਟਿੰਗਾਂ ਦਾ ਦੌਰ ਵੀ ਚੱਲ ਰਿਹਾ ਹੈ, ਅਸੀਂ ਤੁਹਾਡੇ ਮਸਲੇ ਦਾ ਹੱਲ ਕੱਢਾਂਗੇ, ਟਾਈਮ ਮੰਗਿਆ ਜਾ ਰਿਹਾ, ਕੀ ਜ਼ਰੂਰਤ ਪੈ ਗਈ, ਕਿਉਂ ਨਹੀਂ ਟਾਈਮ ਦਿੱਤਾ ਜਾ ਰਿਹਾ? ਰਾਤ 5 ਘੰਟੇ ਮੀਟਿੰਗ ਹੋਈ ਆ, ਫਿਰ ਵੀ ਜਿਹੜੇ ਮੰਤਰੀ ਨੇ ਸੈਂਟਰ ਦੇ ਉਹ ਕਹਿ ਰਹੇ ਨੇ ਅਸੀਂ ਮਸਲਾ ਹੱਲ ਕਰਾਂਗੇ। ਹਾਲਾਂਕਿ ਕੁਝ ਮੰਗਾਂ ਤੇ ਸਹਿਮਤੀ ਬਣ ਗਈ ਆ, ਸਵਾਮੀਨਾਥਨ ਦੀ ਰਿਪੋਰਟ, ਪੂਰਨ ਕਰਜ਼ਾ ਮਾਫੀ ਅਤੇ MSP ਦੀ ਜਿਹੜੀ ਗਰੰਟੀ ਆ ਉਹਦੇ ਤੇ ਗੱਲ ਅੜੀ ਵੀ ਆ, ਉਹ ਟਾਈਮ ਮੰਗ ਰਹੇ ਨੇ, ਫਿਰ ਲੱਗਦਾ ਕਿ ਟਾਈਮ ਦੇਣਾ ਚਾਹੀਦਾ ਜਾਂ ਕਿੱਦਾਂ?
ਨਹੀਂ, ਟਾਈਮ ਬਾਈ ਜੀ ਪਹਿਲਾਂ ਵੀ ਦੇ ਦਿਆ ਆਪਾਂ, ਪਹਿਲਾਂ ਦਿੱਲੀ ਅੰਦੋਲਨ ਜਿੱਤ ਕੇ ਆਏ ਸੀਗੇ, ਇਹਨਾਂ ਨੇ ਉਦੋਂ ਵੀ ਲਾਰਾ ਲਾ ਕੇ ਸਾਨੂੰ ਭੇਜਿਆ ਸੀਗਾ, ਹੁਣ ਤੱਕ ਤਾਂ ਇਹਨਾਂ ਨੇ ਕੀਤਾ ਨਹੀਂ। ਇਹ ਇੱਕ ਮੰਨ ਲਓ ਧਿਆਨ ਭਟਕਾਉਣ ਕਰਕੇ ਕਹਿ ਦੇਣਗੇ, ਪਰ ਇਹ ਕਰਦੇ ਨਹੀਂ। ਜਾਂ ਤਾਂ ਆਪਣਾ ਪੱਕਾ ਕੰਮ ਕਰਕੇ ਦੇ ਦਿਓ, ਕਿਆ ਲੋੜ ਪਈ ਆਪਾਂ ਨੂੰ। ਉਹ ਇੱਥੇ ਵੀ ਇਹ ਵੀ ਆਪਣੇ ਭਰਾ ਆ, ਇਹਨਾਂ ਨਾਲ ਵੀ ਆਪਾਂ ਧੱਕਾ ਮੁੱਕੀ ਹੋਵਾਂਗੇ ਤੇ ਦਿੱਲੀ ਜਾ ਕੇ ਬੈਠਾਂਗੇ, ਕਿਸੇ ਕੋਲ ਇੰਨਾ ਟਾਈਮ ਨਹੀਂ ਹੈਗਾ, ਪਰ ਆਪਣੇ ਹੱਕ ਲੈਣ ਵਾਸਤੇ ਜਾਣਾ ਪੈ ਰਿਹਾ। ਹਾਂਜੀ।
ਤੁਸੀਂ ਇੱਥੇ ਪਹੁੰਚੇ ਹੋ ਟਰੈਕਟਰ ਲੈ ਕੇ, ਟਰੈਕਟਰ ਕਹਿੰਦੇ ਨੇ ਕਿਸਾਨ ਪੁੱਤਾਂ ਵਾਂਗੂ ਰੱਖਦਾ, ਇਹ ਕੋਈ ਨੁਕਸਾਨ ਵੀ ਹੋ ਸਕਦਾ ਇੱਥੇ, ਜਿੱਦਾਂ ਦਾ ਤੰਤਰ ਆ, ਜਿੱਦਾਂ ਦੀ ਉਹਨਾਂ ਨੇ ਬਲ ਦਾ ਪ੍ਰਯੋਗ ਕਰਨਾ ਹੈ, ਕੋਈ ਮਸ਼ੀਨਰੀ ਨੂੰ ਵੀ ਨੁਕਸਾਨ ਹੋ ਸਕਦਾ, ਜਾਨੀ ਨੁਕਸਾਨ ਵੀ ਹੋ ਸਕਦਾ, ਕੋਈ ਮਨ 'ਚ ਖੌਫ ਨਹੀਂ ਹੈਗਾ?
ਨਹੀਂ ਨਹੀਂ ਬਾਈ, ਕੋਈ ਖੌਫ ਨਹੀਂ ਹੈਗਾ, ਕਿਉਂਕਿ ਗੱਲ ਆਪਣੀ ਫਸਲਾਂ ਦੇ, ਆਪਣੀ ਨਸਲਾਂ 'ਤੇ ਆ। ਇਹਨੂੰ ਬਚਾਉਣ ਲਈ ਇਹ ਤਾਂ ਬਹੁਤ ਛੋਟੀ ਚੀਜ਼ਾਂ ਆ, ਔਰ ਇਹ ਜਾਨ ਵੀ ਦੇਣੀ ਪਈ ਉਹ ਵੀ ਦੇ ਦਾਂਗੇ ਕਿਸਾਨੀ ਪਿੱਛੇ।
ਤੁਸੀਂ ਕੱਲ੍ਹ ਵੀ ਇੱਥੇ ਦਿਖਾਈ ਦਿੱਤੇ ਹੋ, ਕੋਈ ਨੇੜੇ ਪਿੰਡ ਆ ਜਾਂ ਕਾਫਲੇ ਦੇ ਨਾਲ ਆਏ ਹੋ ਤੁਸੀਂ ਟਰੈਕਟਰ ਲੈ ਕੇ? ਹਾਲੇ ਕੋਈ ਕਿਸਾਨ ਨਹੀਂ ਪਹੁੰਚਿਆ ਇੱਥੇ, ਪਹਿਲਾਂ ਪਹੁੰਚ ਜਾਂਦੇ ਹੋ।
ਨਹੀਂ, ਅਸੀਂ ਲੋਕਲ ਆ, ਅਸੀਂ ਰਾਤ ਦੇ ਉਰੇ ਹੀ ਆ, ਘਰ ਤਾਂ ਗਏ ਨਹੀਂ ਪਿੱਛੇ।
ਅੱਛਾ, ਰਾਤ ਦਾ ਟਰੈਕਟਰ ਉਰੀ ਖੜਾ?
ਹਾਂਜੀ ਹਾਂਜੀ ਹਾਂਜੀ, ਘਰ ਨਹੀਂ ਗਏ ਆਪਾਂ, ਕਿਉਂਕਿ ਘਰ ਤੋਂ ਇੱਕ ਵਾਰ ਚੱਲਦੇ ਤਾਂ ਫਿਰ ਹੁਣ ਇਕੱਠੇ ਹੀ ਵਾਪਸ ਆਵਾਂਗੇ ਜਿੱਤ ਕੇ।
ਅੱਛਾ, ਠੀਕ ਜੀ, ਜਿੱਤ ਕੇ ਵਾਪਸ ਆਵੇਂਗੇ ਜੀ। ਜੀ, ਧੰਨਵਾਦ ਜੀ। ਸੋ ਹਾਂਜੀ, ਇਹ ਸਨ ਵੀਰ ਜਿਨ੍ਹਾਂ ਦਾ ਕਹਿਣਾ ਹੈ ਕਿ ਅਸੀਂ ਜਦੋਂ ਘਰ ਤੋਂ ਨਿਕਲੇ ਹਾਂ ਤਾਂ ਅਰਦਾਸਾਂ ਸੋਧ ਕੇ ਨਿਕਲੇ ਹਾਂ, ਜਿੱਤ ਕੇ ਹੀ ਵਾਪਸ ਆਵਾਂਗੇ। ਲੋਕਲ ਦੱਸ ਰਹੇ ਨੇ ਇੱਥੋਂ ਦੇ ਟਰੈਕਟਰ ਆ ਜਿਹੜਾ ਉਹ ਇੱਥੇ ਲੈ ਕੇ ਪਹੁੰਚੇ ਨੇ। ਸੋ ਗੱਲ ਕੀਤੀ ਕਿ ਕੋਈ ਨੁਕਸਾਨ ਵੀ ਹੋ ਸਕਦਾ, ਜਾਨੀ ਨੁਕਸਾਨ ਵੀ ਹੋ ਸਕਦਾ ਹੈ, ਟਰੈਕਟਰ ਦਾ ਵੀ ਨੁਕਸਾਨ ਹੋ ਸਕਦਾ। ਉਹ ਕਹਿੰਦੇ ਨੇ ਕਿ ਜਦੋਂ ਨਸਲਾਂ ਦੀ ਗੱਲ ਹੋਵੇ, ਜਦੋਂ ਸਾਡੀ ਹੋਂਦ ਦੀ ਗੱਲ ਹੋਵੇ ਤਾਂ ਫਿਰ ਨੁਕਸਾਨ ਨਹੀਂ ਦੇਖੇ ਜਾਂਦੇ, ਜੋ ਨੁਕਸਾਨ ਹੋਊਗਾ ਉਹ ਦੇਖਿਆ ਜਾਊਗਾ। ਫਿਲਹਾਲ 10 ਵਜੇ ਕਿਸਾਨਾਂ ਨੇ ਕਿਹਾ ਹੈ ਕਿ 10 ਵਜੇ ਅਸੀਂ ਕੂਚ ਕਰਾਂਗੇ। barricading ਤੋੜ ਕੇ ਅੱਗੇ ਵਧਣ ਦੀ ਗੱਲ ਕੀਤੀ ਜਾ ਰਹੀ ਆ, ਰੋਕਾਂ ਤੋੜ ਕੇ ਅੱਗੇ ਵਧਣ ਦੀ ਗੱਲ ਕੀਤੀ ਜਾ ਰਹੀ ਆ। ਇਹ ਤਾਂ ਆਉਣ ਵਾਲਾ ਟਾਈਮ ਹੀ ਦੱਸੂਗਾ ਕਿ ਕਿਸਾਨ ਅੱਗੇ ਵੱਧ ਪਾਉਂਦੇ ਨੇ ਜਾਂ ਜੋ ਬਲ ਦਾ ਪ੍ਰਯੋਗ ਕੀਤਾ ਜਾਂਦਾ, ਜੋ ਫੋਰਸਾਂ ਆਪਣੀ ਤਕਨੀਕ ਵਰਤਦੀਆਂ ਨੇ, ਉਹਨਾਂ ਨੂੰ ਰੋਕਣ 'ਚ ਕਾਮਯਾਬ ਹੁੰਦੀਆਂ ਨੇ ਜਾਂ ਉਹ ਅੱਗੇ ਵਧਦੇ ਨੇ, ਇਹ ਤਾਂ ਆਉਣ ਵਾਲਾ ਟਾਈਮ ਹੀ ਦੱਸੂਗਾ। ਫਿਲਹਾਲ ਜਿਹੜਾ ਕੌਮੀ ਮਾਰਗ ਆ ਉਹਦੇ ਉੱਤੇ ਸੁੰਨਸਾਨ ਛਾਈ ਹੋਈ ਹੈ। ਤੁਸੀਂ ਦੇਖ ਰਹੇ ਹੋ ਕੁਝ ਨੌਜਵਾਨ ਇੱਥੇ ਜ਼ਰੂਰ ਪਹੁੰਚ ਰਹੇ ਨੇ। ਪੰਜਾਬ ਪੁਲਿਸ ਵੱਲੋਂ ਵੀ ਅੱਗੇ ਕੋਈ ਇੱਦਾਂ ਦੀ ਗੱਲ ਨਾ ਹੋਵੇ ਉਸ ਲਈ ਪ੍ਰਬੰਧ ਕੀਤੇ ਜਾ ਰਹੇ ਨੇ। ਲੋਕਾਂ ਦੀਆਂ ਗੱਡੀਆਂ ਲੋਕਾਂ ਨੂੰ ਸਾਈਡ ਤੇ ਹੀ ਖੜਾਉਣ ਦੇ ਲਈ ਅਪੀਲ ਕੀਤੀ ਜਾ ਰਹੀ ਆ। ਜਦੋਂ ਕਿਸਾਨ ਆਉਂਦੇ ਨੇ, ਕਿਸਾਨ ਇੱਥੇ ਪਹੁੰਚਦੇ ਨੇ, ਕਿ ਉਹ ਉਹਨਾਂ ਦੇ ਟਰੈਕਟਰ ਵੀ ਸਾਈਡ ਤੇ ਖੜਾਏ ਜਾਂਦੇ ਨੇ ਜਾਂ ਉਹ ਅੱਗੇ ਲੈ ਕੇ ਪਹੁੰਚਦੇ ਨੇ, ਇਹ ਤਾਂ ਆਉਣ ਵਾਲਾ ਟਾਈਮ ਹੀ ਦੱਸੂਗਾ। ਫਿਲਹਾਲ ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਜਤਿੰਦਰ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਸ਼ੰਭੂ।
ਉਹ ਆ ਗਿਆ, ਆ ਗਿਆ, ਆ ਗਿਆ, ਚੁੱਕ ਦੇ, ਉਹ ਪਰਾਂ ਚੁੱਕ ਦੇ।
ਡਰੋਨ ਦੇ ਰਾਹੀਂ ਵੀ ਉਹਨਾਂ ਦਾ ਇਸਤੇਮਾਲ ਕੀਤਾ ਗਿਆ, ਗੋਲੇ ਸਿੱਟੇ ਜਾ ਰਹੇ ਨੇ। ਪ੍ਰਬੰਧ ਬੜੇ ਤਕੜੇ ਨੇ। ਕਿਸ ਤਰ੍ਹਾਂ ਦੇਖਦੇ ਹੋ ਕਿ ਕਿਸਾਨ ਕਹਿ ਰਹੇ ਨੇ ਅੱਗੇ ਵਧਾਂਗੇ, ਪਰ ਸਰਕਾਰ ਹੈ ਜਿਹੜੀ ਉਹ ਆਪਣਾ ਜਿਹੜਾ ਸਾਰਾ ਤਾਕਤ ਆ ਜਿਹੜੀ ਇੱਥੇ ਝੋਕੀ ਖੜੀ ਆ?
ਰਸਤਾ ਸਾਫ਼ ਕਰਕੇ ਹੀ ਨਿਕਲਾਂਗੇ, ਕੋਈ ਚੱਕਰ ਨਹੀਂ ਹੈਗਾ ਬਾਈ ਜੀ।
ਪਾਈਪਾਂ ਜਿਹੜੀਆਂ ਲੱਗੀਆਂ ਵੀਆਂ ਨੇ ਦਿਖਾਈ ਦੇ ਰਹੀਆਂ ਨੇ, ਜਿਸ ਤਰ੍ਹਾਂ ਹਾਈਡਰਾ ਲੱਗਿਆ ਹੁੰਦਾ, ਲੋਡਿੰਗ ਦਾ ਕੰਮ ਤੇ ਤੁਸੀਂ ਵਰਤਦੇ ਹੁੰਦੇ ਹੋ, ਪਰ ਹੁਣ ਉਹਦੀ ਜ਼ਰੂਰਤ ਸੀਗੀ, ਉਹ ਖੋਲਿਆ ਵਾ ਅੱਗੇ।
ਬਸ ਕੋਈ ਚੱਕਰ ਨਹੀਂ, ਉਹਦਾ ਕੰਮ ਇਹਦੇ ਤੋਂ ਹੀ ਲੈ ਲਾਂਗੇ ਆਪਾਂ। ਆਪਣਾ ਪੱਕਾ ਕੰਮ ਕਰਕੇ ਦੇ ਦਿਓ, ਕਿਆ ਲੋੜ ਪਈ ਆ ਆਪਾਂ ਨੂੰ। ਉਹ ਇੱਥੇ ਵੀ ਇਹ ਵੀ ਆਪਣੇ ਭਰਾ ਆ, ਇਹਨਾਂ ਨਾਲ ਵੀ ਆਪਾਂ ਧੱਕਾ ਮੁੱਕੀ ਹੋਵਾਂਗੇ ਤੇ ਦਿੱਲੀ ਜਾ ਕੇ ਬੈਠਾਂਗੇ। ਅਸੀਂ ਰਾਤ ਦੇ ਉਰੇ ਹੀ ਆ, ਘਰ ਤਾਂ ਗਏ ਨਹੀਂ ਪਿੱਛੇ।
ਰਾਤ ਦਾ ਟਰੈਕਟਰ ਉਰੀ ਖੜਾ?
ਹਾਂਜੀ, ਹਾਂਜੀ, ਹਾਂਜੀ। ਘਰ ਨਹੀਂ ਗਏ ਆਪਾਂ, ਕਿਉਂਕਿ ਘਰ ਤੋਂ ਇੱਕ ਵਾਰ ਚੱਲਦੇ ਤਾਂ ਫਿਰ ਹੁਣ ਇਕੱਠੇ ਹੀ ਵਾਪਸ ਆਵਾਂਗੇ ਜਿੱਤ ਕੇ।